75 ਸਾਲ ਏਜ ਹੈ।
75 ਸਾਲ ਏਜ ਹੈ। ਤੇ ਮੈਡਮ, ਤੁਸੀਂ ਇੰਨੀ ਤੁਹਾਡੀ ਫਿਟਨੈਸ ਦਾ ਰਾਜ਼ ਕੀ ਹੈ? ਤੁਸੀਂ ਇੰਨੀ ਵੱਡੀ ਉਮਰ ਦੇ ਵਿੱਚ ਵੀ ਪੂਰੇ ਫਿੱਟ ਹੋ, ਤਾਂ ਉਹ ਗੱਲ ਦਾ ਰਾਜ਼ ਕੀ ਹੈ ਜੀ?
ਮੈਂ ਪੁੱਤ ਦੋ ਟਾਈਮ ਪ੍ਰੈਕਟਿਸ ਕਰਦੀ ਹਾਂ। ਅੱਛਾ। ਸਾਦਾ ਭੋਜਨ ਖਾਂਦੀ ਹਾਂ। ਕਦੀ ਵੀ ਮੈਂ ਕਿਸੇ ਦੀ ਜੈਲਸੀ ਨਹੀਂ ਕੀਤੀ। ਮੈਂ ਇੱਕ ਪਰਮਾਤਮਾ ਦੀ ਰਜ਼ਾ ਵਿੱਚ ਰਹਿਣ ਵਾਲੀ ਹਾਂ। ਠੀਕ ਹੈ। 1.5 ਘੰਟਾ ਮੈਂ ਸਿਰਫ ਨੀਂਦ ਲੈਂਦੀ ਹਾਂ। ਉਸ ਤੋਂ ਬਾਅਦ ਮੈਂ ਪਰਮਾਤਮਾ ਦਾ ਪੰਜ ਬਾਣੀਆਂ ਦਾ ਪਾਠ ਤੇ ਸੁਖਮਨੀ ਸਾਹਿਬ ਦਾ ਪਾਠ ਕਰਦੀ ਹਾਂ।
ਤੇ ਮੈਡਮ, ਤੁਸੀਂ ਗੋਲਡ ਮੈਡਲਿਸਟ ਹੋ, ਤਗਮਾ ਜਿੱਤਿਆ ਹੋਇਆ ਤੁਸੀਂ। ਕਿਹੜੀ ਗੇਮ ਮੈਡਮ ਤੁਸੀਂ ਸ਼ੁਰੂ ਤੋਂ ਕਰ ਰਹੇ ਹੋ ਜੀ?
ਮੈਂ ਐਥਲੈਟਿਕਸ ਬੇਟਾ, ਬਰਾੜ ਮੈਡਮ ਦੇ ਕੋਲੇ। ਅਸੀਂ ਚਾਰ ਭੈਣਾਂ ਸੀ, ਉਹਨਾਂ ਨੇ ਦੋ ਦੋ ਕਰਕੇ ਵੰਡ ਲਈਆਂ। ਭੈਣ ਰਾਜਵਿੰਦਰ ਮੇਰੀ ਏਸ਼ੀਆ ਲੈਵਲ ਦੀ ਵਾਲੀਬਾਲ ਦੀ ਖਿਡਾਰਨ ਆ। ਉਦੋਂ ਆਪਣੇ ਏਸ਼ੀਆ ਦੇ ਵਿੱਚ ਤਿੰਨ ਕੁੜੀਆਂ ਫਰੀਦਕੋਟ ਦੀਆਂ ਤੇ ਤਿੰਨ ਜਲੰਧਰ ਦੀਆਂ ਹੁੰਦੀਆਂ ਸੀ ਬੇਟਾ। ਤੇ ਉਧਰੋਂ ਐਥਲੈਟਿਕਸ ਵਾਸਤੇ ਜਿਹੜੇ ਕੈਂਪ ਨੈਸ਼ਨਲ ਦੇ, ਉਹ ਫਰੀਦਕੋਟ ਲੱਗਦੇ ਰਹੇ ਬੇਟਾ।
ਜੀ, ਜੀ। ਤਾਂ ਮੈਡਮ, ਤੁਸੀਂ ਹੁਣ ਤੱਕ ਦਾ ਜਿਹੜਾ ਤੁਹਾਡਾ ਸਫ਼ਰ ਰਿਹਾ ਹੈ, ਤੁਸੀਂ ਕਿੱਥੋਂ ਕਿੱਥੋਂ ਤੱਕ, ਕਿਹੜੇ ਲੈਵਲ ਤੱਕ ਤੁਸੀਂ ਖੇਡਾਂ ਦੇ ਵਿੱਚ ਜਾ ਚੁੱਕੇ ਹੋ ਤੇ ਅੱਗੇ ਤੁਹਾਡਾ ਹੁਣ ਕਿੱਥੋਂ ਤੱਕ ਪਲਾਨ ਹੈ ਜਾਣ ਦਾ?
ਮੈਂ ਪੁੱਤ ਏਸ਼ੀਆ ਲੈਵਲ ਤੱਕ ਜਾ ਆਈ ਹਾਂ, ਦੱਖਣੀ ਕੋਰੀਆ 'ਚ ਸਿਓਲ, ਤੇ ਉਸ ਤੋਂ ਪਹਿਲੋਂ ਬੇਟੇ ਸਕੂਲ ਜਵਾਨੀ ਵਾਰੀ ਦੁਰਗਾਪੁਰ, ਜੈਪੁਰ, ਕਟਕ, ਕਾਲੀਕਟ, ਇਹ ਨੈਸ਼ਨਲ ਹਰਡਲਸ ਤੇ ਲੌਂਗ ਜੰਪ ਦੇ ਵਿੱਚੋਂ ਮੇਰਾ ਗੋਲਡ ਸੀ ਬੇਟਾ। ਸਟੇਟ ਅਵਾਰਡ ਬੇਟਾ ਮੈਨੂੰ ਮਿਲ ਗਿਆ ਸੀ। ਸਾਲ 1994 ਤੋਂ ਬਾਅਦ ਮੈਂ ਫਿਰ ਬੈਠਣ 'ਚ ਸ਼ੁਰੂ ਕਰ ਦਿੱਤਾ ਬੇਟਾ। 1994 ਤੋਂ ਲੈ ਕੇ ਹੁਣ ਤੱਕ 23 ਤੱਕ ਬੇਟਾ, ਮੈਂ ਸਾਰੀਆਂ ਸਟੇਟਾਂ 'ਚ ਮੇਰੇ ਗੋਲਡ ਆ ਤੇ ਸਾਰੀਆਂ ਨੈਸ਼ਨਲ 'ਚ ਮੇਰੇ ਗੋਲਡ ਆ। ਦੋ ਏਸ਼ੀਆ ਹੁਣ ਮੈਂ ਗੋਆ ਤੇ ਨਾਸਿਕ, ਉਹ ਕੈਸ਼ ਪ੍ਰਾਈਜ਼ ਸੀ, ਨਾਲ ਨਾਲ ਗੋਲਡ ਮੈਡਲ।
ਮੈਡਮ ਜਿੱਦਾਂ ਦੱਸ ਰਹੇ ਨੇ ਕਿ ਫਿਲਹਾਲ ਵੀ ਇਹਨਾਂ ਕੋਲੇ, ਮੈਨੂੰ ਲੱਗਦਾ ਲਗਭਗ ਤੁਹਾਡੇ ਕੋਲੇ 200 ਤੋਂ 250 ਬੱਚੇ ਨੇ ਜਿਹੜੇ ਤੁਹਾਡੇ ਤੋਂ ਅੱਜ ਵੀ ਪ੍ਰੈਕਟਿਸ ਲੈ ਰਹੇ ਨੇ, ਕੋਚਿੰਗ ਲੈ ਰਹੇ ਨੇ।
ਹਾਂਜੀ।
ਤਾਂ ਮੈਡਮ, ਤੁਸੀਂ ਉਹਨਾਂ ਨੂੰ ਐਥਲੈਟਿਕਸ ਦੀ ਕੋਚਿੰਗ ਦੇ ਰਹੇ ਹੋ ਜੀ?
ਹਾਂਜੀ ਬੇਟਾ।
ਮਤਲਬ ਇੱਕ ਤੁਸੀਂ ਆਪਦੀ ਟੀਮ ਤਿਆਰ ਕਰ ਰਹੇ ਹੋ ਜੀ, ਤਿਆਰ ਬਰ ਤਿਆਰ ਕਰ ਰਹੇ ਹੋ। ਮੈਡਮ, ਤੁਸੀਂ ਦੱਸ ਰਹੇ ਹੋ ਕਿ ਮੈਂ ਫਿੱਟ ਹਾਂ ਬਿਲਕੁਲ, ਤਾਂ ਤੁਸੀਂ ਬਿਲਕੁਲ ਹਲਕਾ ਭੋਜਨ ਲੈਂਦੇ ਹੋ ਜਾਂ ਕਿੱਦਾਂ ਦੀ ਡਾਈਟ ਲੈਂਦੇ ਹੋ ਜੀ?
ਮੈਂ ਬੇਟਾ ਫੁਲਕੇ, ਸਾਦਾ ਭੋਜਨ, ਜਿਵੇਂ ਦਹੀਂ, ਦੁੱਧ, ਫਲ ਤਕਰੀਬਨ ਲੈਂਦੀ ਮੈਂ, ਤੇ ਬਦਾਮ ਤੇ ਕੱਚੇ ਛੋਲੇ ਬੇਟਾ, ਉਹ ਮੈਂ ਘੁੱਟ ਕੇ ਸੀ।
ਮੈਡਮ, ਤੁਹਾਡਾ ਕੀ ਸੁਨੇਹਾ ਅੱਜ ਦੀ ਨੌਜਵਾਨ ਪੀੜ੍ਹੀ ਨੂੰ, ਕੀ ਸੁਨੇਹਾ ਦੇਣਾ ਚਾਹੋਗੇ ਅੱਜ ਦੇ ਨੌਜਵਾਨਾਂ ਨੂੰ, ਕੁੜੀਆਂ ਮੁੰਡਿਆਂ ਨੂੰ ਤੁਹਾਡਾ ਕੀ ਸੁਨੇਹਾ ਦੇਣਾ ਚਾਹੋਗੇ ਪਲੀਜ਼ ਸਾਨੂੰ?
ਮੈਂ ਬੇਟਾ ਇਹ ਕਹੂੰ, ਸਪੋਰਟਸ ਨਾਲ ਜੁੜਨ ਬੱਚੇ, ਕਿਉਂਕਿ ਜਿਹੜੀ ਐਨਰਜੀ ਬੱਚਿਆਂ ਨੇ ਗਲਤ ਪਾਸੇ ਲਾਉਣੀ ਆ, ਉਹ ਸਪੋਰਟਸ ਦੇ ਵਿੱਚ ਜਿਹੜੀ ਉਹਨਾਂ ਦੀ ਕਨਵਰਟ ਹੋਊਗੀ, ਤੇ ਉਹ ਬੱਚਾ ਕਦੀ ਵੀ ਗਲਤ ਪਾਸੇ ਨਹੀਂ ਜਾਊਗਾ ਬੇਟਾ, ਨਾ ਨਸ਼ਿਆਂ ਵੱਲ ਤੇ ਨਾ ਦੂਜੇ ਪੁੱਠੇ ਕੰਮ।
ਮੈਡਮ, ਜਦੋਂ ਤੁਸੀਂ ਆਪਣੀ ਛੋਟੀ ਉਮਰ ਤੋਂ ਲੈ ਕਰਕੇ ਇੱਥੋਂ ਤੱਕ ਦਾ ਪੜਾਅ ਤੁਸੀਂ ਤੈਅ ਕੀਤਾ, ਤਾਂ ਤੁਹਾਡੇ ਰਾਹ ਦੇ ਵਿੱਚ ਕੋਈ ਰੁਕਾਵਟਾਂ ਇੱਦਾਂ ਦੀਆਂ ਆਈਆਂ ਵੀ ਤੁਹਾਨੂੰ ਕਹਿਣ ਵਾਲੇ ਹੋਣ ਵੀ ਇਹ ਕੰਮ ਤੇਰੇ ਤੋਂ ਨਹੀਂ ਹੋ ਸਕਦਾ, ਤੂੰ ਰੁਕ ਜਾ, ਕੋਈ ਇੱਦਾਂ ਦੀਆਂ ਰੁਕਾਵਟਾਂ ਤੁਹਾਡੇ ਆਈਆਂ ਹੋਣ ਜੀ?
ਕੋਈ ਰੁਕਾਵਟ ਨਹੀਂ ਆਈ ਬੇਟਾ।
ਮਾਪਿਆਂ ਦਾ ਬਹੁਤ ਸਹਿਯੋਗ ਸੀ। ਜਿਹੜੇ ਕੋਚ ਸੀ ਤੇ ਸਾਡੇ ਅਧਿਆਪਕ ਸੀ, ਉਹ ਬਿਲਕੁਲ ਸਾਨੂੰ ਮਾਪਿਆਂ ਵਾਂਗੂ ਸੀ ਬੇਟਾ। ਬੜੀ ਸੇਧ ਮਿਲਦੀ ਸੀ। ਉਸ ਸਮੇਂ ਫਰੀਦਕੋਟ ਦੇ ਵਿੱਚ ਕੋਈ ਨਸ਼ਾ ਨਹੀਂ ਸੀ, ਕੋਈ ਗਲਤ ਕੰਮ ਨਹੀਂ ਸੀ। ਮੁੰਡੇ ਕੁੜੀਆਂ ਦੀ ਬੁੱਗੀ ਇੱਕ ਸੀ। ਜੇ ਕੋਈ ਕੁੜੀ ਗਲਤ ਸੀ ਤੇ ਮੁੰਡਾ ਆਪੇ ਸੰਭਾਲ ਜਾਂਦਾ ਸੀ। ਜੱਟਾਂ ਦੇ ਬੱਚੇ, ਕੁੜੀਆਂ ਤੇ ਮੁੰਡੇ, ਇਹ ਜ਼ਿਆਦਾ ਸੀ ਬੇਟਾ ਮੁਜ਼ੱਫਰਪੁਰ 'ਚ। ਕੋਈ ਰੁਕਾਵਟ ਨਹੀਂ ਆਈ ਬੇਟਾ, ਕੋਈ ਕਿਰਾਇਆ ਕਰੂਇਆ ਨਹੀਂ ਸੀ ਹੁੰਦਾ। ਉਹ ਸਾਡੇ ਮੈਡਮ ਦੇ ਦਿੰਦੇ ਸੀ, 20 ਕੁ ਰੁਪਏ ਉਦੋਂ ਲੱਗਦੇ ਸੀ ਦੁਰਗਾਪੁਰ ਦੇ ਖਰਚਾ, ਉਹ ਸਾਡੇ ਮੈਡਮ ਦੇ ਦਿੰਦੇ ਸੀ ਤੇ ਵਜ਼ੀਫਿਆਂ 'ਚੋਂ ਲੈ ਲੈਂਦੇ ਸੀ। ਮੈਂ ਵਜ਼ੀਫਿਆਂ ਦੇ ਵਿੱਚ ਬਹੁਤ ਪੈਸਾ ਕਮਾਇਆ ਬੇਟਾ। ਅਸੀਂ ਦੋਨਾਂ ਭੈਣਾਂ ਨੇ, ਰਾਜਵਿੰਦਰ ਵਾਲੀਬਾਲ ਤੇ ਮੈਂ ਐਥਲੈਟਿਕਸ ਵਿੱਚ, ਅਸੀਂ ਆਪਣਾ ਦਾਜ ਵੀ ਆਪਣੇ ਵਜ਼ੀਫਿਆਂ 'ਚੋਂ ਬਣਾਇਆ ਬੇਟਾ।
ਠੀਕ ਹੈ ਜੀ। ਇੱਕ ਛੋਟੇ ਜਿਹੇ ਸਧਾਰਨ ਜਿਹੇ ਪਰਿਵਾਰ ਚੋਂ ਉੱਠ ਕੇ ਅੱਜ ਮੈਡਮ ਬਖਸ਼ੀਸ਼ ਕੌਰ ਜੀ ਬੜੇ ਵੱਡੇ ਲੈਵਲ ਤੱਕ ਪਹੁੰਚ ਗਏ। ਇਹਨਾਂ ਨੇ ਸਟੇਟ ਲੈਵਲ ਗੋਲਡ ਮੈਡਲਿਸਟ ਨੇ, ਅੱਜ ਸਾਡੇ ਦਰਮਿਆਨ ਜਿਹੜੇ ਬੈਠੇ ਨੇ। ਤਾਂ ਅਸੀਂ ਧੰਨਵਾਦ ਕਰਦੇ ਹਾਂ ਜਿਨ੍ਹਾਂ ਨੇ ਸਾਨੂੰ ਕੁਛ ਕੁ ਸਮਾਂ ਦੇ ਕੇ ਆਪਦੀ ਜੀਵਨੀ ਦੇ ਬਾਰੇ ਚਰਚਾ ਕੀਤੀ ਹੈ। ਸੋ ਅਸੀਂ ਇਹਨਾਂ ਦੀ ਬਚਪਨ ਤੋਂ ਲੈ ਕਰਕੇ ਹੁਣ ਤੱਕ ਦਾ ਜਿਹੜਾ ਪੜਾਅ, ਉਹਨੂੰ ਤੁਹਾਡੇ ਅੱਗੇ ਪੇਸ਼ ਜ਼ਰੂਰ ਕਰਾਂਗੇ। ਤਾਂ ਅਸੀਂ ਫੇਰ ਦੁਬਾਰਾ ਮਿਲਾਂਗੇ ਮੈਡਮ ਬਖਸ਼ੀਸ਼ ਕੌਰ ਜੀ ਨਾਲ। ਮੈਡਮ ਬਖਸ਼ੀਸ਼ ਕੌਰ ਜੀ ਦਾ ਦੁਬਾਰਾ ਫੇਰ ਧੰਨਵਾਦ ਤੇ ਜੀ ਆਇਆਂ। ਮੈਡਮ, ਬਹੁਤ ਧੰਨਵਾਦ ਜੀ ਤੁਹਾਡਾ ਜਿਹੜਾ ਤੁਸੀਂ
ਖੇਡਾਂ ਵਤਨ ਪੰਜਾਬ ਪੁੱਤ, ਮੈਂ 17 ਸਾਲ ਵਾਲੀਆਂ ਕੁੜੀਆਂ ਦਾ ਕੰਪੀਟੀਸ਼ਨ ਸੀ।
ਜੀ।
ਇਹਨਾਂ ਨੇ ਕੁਆਲੀਫਾਈ ਲਾਈਨ 6 ਮੀਟਰ ਤੇ ਰੱਖੀ ਸੀ।
ਜੀ।
ਮੈਂ ਕਿਹਾ ਨਹੀਂ ਕੁਆਲੀਫਾਈ ਹੋਣਾ, ਪਰ ਫਿਰ ਵੀ ਮੈਂ ਬਹੁਤ ਤਕੜੀ ਹੋ ਕੇ ਇਹ ਜਿਹੜਾ ਉਹਨਾਂ ਦੇ ਨਾਲ ਮੈਨੂੰ ਉਹਦੇ ਗੋਲਡ ਮੈਡਲ ਮਿਲਿਆ। ਵਤਨ ਪੰਜਾਬ 2 ਸਾਲ ਹੋ ਗਏ ਭਗਵੰਤ ਮਾਨ ਇਹਨਾਂ ਨੇ ਸ਼ੁਰੂ ਕੀਤੀਆਂ ਤੇ ਬਹੁਤ ਵਧੀਆ ਸੁਨੇਹਾ ਦਿੱਤਾ ਲੋਕਾਂ ਨੂੰ, ਜਿਹਦੇ ਨਾਲ ਜਿਹੜੇ ਯੰਗ ਬੱਚੇ ਨੇ ਪੁੱਤ, ਉਹ ਜਦੋਂ ਮੈਨੂੰ ਦੇਖਦੇ ਸੀ ਤੇ ਖੁਸਰੇ ਜਿਹੜੇ ਕਿੰਨਰ ਡੀਐਸਪੀ ਲਾਏ ਆ, ਉਹ ਕਹਿੰਦੇ ਸੀ ਪੜਦਾਦੀ, ਉਹਨਾਂ ਨੇ ਮੈਨੂੰ ਪੁੱਤ ਕੁੱਟ ਕੇ ਜੱਫੀ ਪਾ ਲਈ। ਖੇਡਾਂ ਵਤਨ ਪੰਜਾਬ ਹਰ ਪਾਸੇ ਮਸਤੂਆਣਾ ਸਾਹਿਬ ਬੇਟਾ, ਮੈਂ ਲਗਾਤਾਰ 23 ਤੱਕ 94 ਤੋਂ ਲੈ ਕੇ ਜਾ ਰਹੀ ਹਾਂ। ਮੈਂ ਲਗਾਤਾਰ ਸਪੋਰਟਸ ਨਾਲ ਜੁੜੀ ਹਾਂ ਬੇਟਾ। ਘੱਟੋ ਘੱਟ 2000 ਮੇਰੇ ਕੋਲ ਗੋਲਡ ਮੈਡਲ ਹੈ ਬੇਟਾ।
2000 ਗੋਲਡ ਮੈਡਲ, 2000 ਦੇ ਉੱਪਰ, 2000 ਦੇ ਲਗਭਗ ਮੈਡਮ ਦੱਸ ਰਹੇ ਨੇ ਕਿ ਜਿਹੜੇ ਗੋਲਡ ਮੈਡਲ ਇਹਨਾਂ ਨੇ ਜਿੱਤੇ ਹੋਏ ਨੇ।
2000 ਤੋਂ ਉੱਪਰ ਹੀ ਆ ਪੁੱਤ, ਮੈਂ ਗਿਣੂੰਗੀ ਹੁਣ। ਗੋਲਡ ਮੈਡਲ।
ਤਾਂ ਬਹੁਤ ਵਧੀਆ ਜਿਹੜਾ ਮੈਡਮ ਦਾ ਜੀਵਨ ਦਾ ਜਿਹੜਾ ਪੜਾਅ ਹੁਣ ਤੱਕ ਦਾ ਬਹੁਤ ਵਧੀਆ ਰਿਹਾ। ਸੋ ਅਸੀਂ ਪਰਮਾਤਮਾ ਅੱਗੇ ਹੀ ਅਰਦਾਸ ਕਰਦੇ ਹਾਂ ਕਿ ਪਰਮਾਤਮਾ ਇਹਨਾਂ ਨੂੰ ਲੰਮੀ ਉਮਰ ਬਖਸ਼ੇ ਤੇ ਇਦਾਂ ਹੀ ਇਹਨਾਂ ਦਾ ਸੇਵਾਵਾਂ ਲੈਂਦਾ ਲੈਂਦਾ ਰਹੇ। ਤੇ ਜਿਹੜੇ ਮੈਡਮ ਨੇ, ਮੈਡਮ ਤੁਸੀਂ ਜਿਹੜਾ ਕੋਚਿੰਗ ਦਿੰਦੇ ਹੋ ਜੀ ਸਟੂਡੈਂਟਸ ਨੂੰ, ਉਹਦੀ ਕੋਈ ਫੀਸ ਲੈਂਦੇ ਹੋ?
ਨਹੀਂ ਪੁੱਤ, ਫ੍ਰੀ।
ਬਿਲਕੁਲ ਫ੍ਰੀ।
ਮੈਂ ਤਾਂ ਬੇਟਾ ਉਹਨਾਂ ਨੂੰ ਬੂਟ ਵੀ ਦਿੰਦੀ ਹਾਂ। ਜਦੋਂ ਮੈਨੂੰ ਤਨਖਾਹ ਮਿਲਦੀ ਹੈ, ਮੈਂ ਬੂਟ ਜਰਾਬਾਂ ਆਪ ਲੈ ਕੇ ਪਵਾਉਣੀ, ਮੈਂ ਕਿਸੇ ਨੂੰ ਸ਼ੋਅ ਨਹੀਂ ਕਰਦੀ ਪੁੱਤ, ਮੇਰੇ ਮਨ ਦੀ ਖੁਸ਼ੀ ਆ।
ਠੀਕ ਹੈ, ਮਤਲਬ ਅੱਛਾ।
ਮੈਨੂੰ ਪੁੱਤ ਸਟੇਟ ਅਵਾਰਡ ਵੀ ਮਿਲਿਆ ਵਾ, ਜਗਤ ਮੋਰਚਾ ਫਾਊਂਡੇਸ਼ਨ ਅਵਾਰਡ ਮਿਲਿਆ, 52,000 ਰੁਪਇਆ ਸੋਨੇ ਦਾ ਮੈਡਲ।
ਇਹ ਮੈਡਮ ਦਾ ਕਹਿਣਾ ਹੈ ਕਿ ਇਹ ਆਪਣੀ ਟੀਮ ਬੱਚਿਆਂ ਨੂੰ, ਖਿਡਾਰੀਆਂ ਨੂੰ ਤਿਆਰ ਕਰ ਰਹੇ ਨੇ, ਜੋ ਕਿ ਬਿਨਾਂ ਕਿਸੇ ਫੀਸ ਦੇ ਬੱਚਿਆਂ ਨੂੰ ਕੋਚਿੰਗ ਦਿੰਦੇ ਨੇ, ਪ੍ਰੈਕਟਿਸ ਕਰਵਾ ਰਹੇ ਨੇ ਤੇ ਆਪਣੀ ਜੇਬ ਖਰਚੀ ਦੇ ਵਿੱਚੋਂ ਬੱਚਿਆਂ ਨੂੰ, ਲੋੜਵੰਦ ਬੱਚਿਆਂ ਨੂੰ ਜੋ ਵੀ ਉਹਨਾਂ ਦੀ ਕਿੱਟ ਦੀ ਲੋੜ ਹੈ, ਕੋਈ ਸ਼ੂਜ਼ ਦੀ ਲੋੜ ਹੈ, ਬੂਟ ਜਰਾਬ ਜੋ ਵੀ ਲੋੜ ਹੈ, ਮੈਡਮ ਬਿਨਾਂ ਕਿਸੇ ਨਾਮ ਦੇ ਆਪਣਾ ਜਿਹੜਾ ਗੁਪਤ ਦਾਨ ਬੱਚਿਆਂ ਦਾ ਕਰਦੇ ਨੇ। ਸੋ ਪਰਮਾਤਮਾ ਇਹੋ ਜਿਹੀ ਹਸਤੀ ਨੂੰ ਬਲ ਬਖਸ਼ੇ ਕਿ ਆਉਣ ਵਾਲੇ ਸਮੇਂ ਦੇ ਵਿੱਚ ਇਹ ਨੌਜਵਾਨ ਪੀੜ੍ਹੀ ਲਈ ਇੱਕ ਸੇਧ ਬਣ ਜਾਣ, ਇੱਕ ਰੋਲ ਮਾਡਲ ਬਣ ਜਾਣ ਜੀ। ਸੋ ਮੈਡਮ ਦਾ ਫੇਰ ਬਹੁਤ ਬਹੁਤ ਧੰਨਵਾਦ ਜੀ। ਮੈਡਮ, ਧੰਨਵਾਦ ਜੀ, ਸਤਿ ਸ਼੍ਰੀ ਅਕਾਲ।